ਲਿਦਾ ਆ ਜਰਾ ਤੱਕ ਨਾ ਲਾਇਆ ਕੋਈ ਕੀ ਕਰਾ ਇਧਰ 5 ਮਿੰਟ ਗੇਟ ਬੰਦ ਕਰਾਂਗੇ ਦੇਹੀ ਦੇਹ ਸ਼ਿਬਾ ਪਰਮੋਹ ਹੈ ਸੁਭ ਕਰਮਨ ਤੇ ਕਭੂ ਨਾ ਟਰੋਂ ਨਾ ਟਰੋਂ ਅਰ ਸਿਉਂ ਜਮਜਾਇ ਲੜੋਂ ਨੀ ਚੈੱਕ ਕਰ ਆਪਣੀ ਜੀਤ ਕਰੋ ਦਸਵੀਂ ਪਾਸ਼ਾਹੀ ਨੇ ਗੱਲ ਕਹੀ ਸੀ ਉਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ 'ਚ ਇੱਕ ਗੱਲ ਹੋਰ ਲਿਖੀ ਹੋਈ ਆ ਕਿ ਅਤੀ ਮਾਰ ਪਈ ਕੁਰਲਾਣੇ ਉਹ ਤੈ ਕੀ ਦਰਦ ਨਾ ਆ ਇਹ ਸਮਾਜ ਦੇ ਬੱਚੇ ਕਿੱਦਾਂ ਵੱਢੇ ਆ ਤਾਰੇ ਫਿੱਸਾ ਦੇਣੀ ਆ ਆਪਣੇ ਘਰ ਦੇ ਖਰਚੇ ਚਲਾਣੇ ਕਿੱਦਾਂ ਚਲਾੜ ਮਰੇ ਸਮਾਜ ਨੂੰ ਤੁਸੀਂ ਮਾਰ ਕੇ ਰੱਖਤਾ ਇਹ ਮੈਂ ਵਗਲਵੀਂ ਕਿਸ ਸਮਾਜ ਦੀ ਗੱਲ ਨਹੀਂ ਕਰ ਰਿਹਾ ਦਰਜਾ 4 ਮੁਲਾਜ਼ਮ ਕਿਸੇ ਵੀ ਜਾਤ ਨਾਲ ਬਿਲੋਂਗ ਕਰ ਸਕਦਾ ਲੇਕਿਨ ਤੁਸੀਂ ਜਿਹੜੀ ਹੱਠ ਫੜ ਕੇ ਬੈਠੀ ਆ ਹਰ ਮਹੀਨੇ ਸਾਰਿਆਂ ਜਿੰਨੇ ਵੀ ਸਰਕਾਰੀ ਏਜੰਸੀਆਂ ਤੁਹਾਡੇ ਜਿੰਨੇ ਸਰਕਾਰੀ ਡਿਪਾਰਟਮੈਂਟ ਆ ਸਭ ਨੂੰ ਤਨਖਾਹਾਂ ਮਿਲਦੀਆਂ ਮੇਰੇ ਦਰਜਾ 4 ਮੁਲਾਜ਼ਮ ਭਰਾ ਨੂੰ ਕਿਉਂ ਨਹੀਂ ਕਿਉਂ ਨਹੀਂ ਤੁਸੀਂ ਲੋਕ ਸਮਝਦੇ ਅੱਜ ਅਸੀਂ ਇਹ ਤੁਹਾਨੂੰ ਤੱਕ ਨਹੀਂ ਉਠਾਂਗੇ ਜਦ ਤੱਕ ਤੁਸੀਂ ਦਰਜਾ ਚਾਰ ਮਲਾਜ਼ਮ ਬਾਰੇ ਇੱਕ ਗੱਲ ਸਨਿਚਿਤ ਨਹੀਂ ਕਰਦੇ ਕਿ ਹਰ ਮਹੀਨੇ ਦੀ ਇੱਕ ਤਰੀਕ ਨੂੰ ਤਨਖਾਹ ਪਏਗੀ ਆਓ ਆਪਾਂ ਸਾਰੇ ਚਲੀਏ ਜੀ ਇੱਕ ਮਿੰਟ ਸਵਾਲ ਹੈ ਕਿਉਂ ਕੱਪੜੇ ਉਤਾਰਨੇ ਨਹੀਂ ਦੇਉਂਦੇ ਸਰ ਇਹ ਤਾਂ ਅੱਧੇ ਕੱਪੜੇ ਉਤਾਰੇ ਆ ਸਾਡੇ ਦਾ ਪੂਰੇ ਕੱਪੜੇ ਉਤਾਰਨ ਦੇ ਮਜਬੂਰ ਕਰਤਾ ਇਹਨਾਂ ਨੇ ਮੇਰਾ ਸਮਾਜ ਪੜ ਨਹੀਂ ਪਾਰਿਆ ਮੇਰਾ ਸਮਾਜ ਫੀਸਾ ਨਹੀਂ ਦੇ ਪਾਰਿਆ ਘਰ ਦਾ ਰਾਸ਼ਨ ਨਹੀਂ ਚੱਲਦਾ ਪਿਆ ਉਹ ਕਿਹਦੇ ਕੋਲ ਜਾ ਕੇ ਰੁਈਏ ਅਸੀਂ ਇਸ ਤੋਂ ਪਹਿਲੇ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਐ ਇਹ ਤਨਖਾਵਾਾਂ ਭਾਜੀ ਕਿਸਦੇ 6 ਮਹੀਨੇ ਦੀ ਕਿਸਦੇ 8 ਮਹੀਨੇ ਦੀ ਕਿਸਦੇ ਸਾਲ ਦੀ ਕਿਸਦੇ 12 ਮਹੀਨੇ ਦੀ ਕਿਸੇ ਨੂੰ ਕੋਈ ਤਰਸ ਨਹੀਂ ਆਂਦਾ ਕੋਈ ਗੱਲਬਾਤ ਕੀਤੀ ਤੁਸੀਂ ਇਹਨਾਂ ਨਾਲ ਅਸੀਂ ਗੱਲ ਕੀਤੀ ਸੀ ਪਿਛਲੇ ਹਫਤੇ ਮਾਨਯੋਗ ਜ਼ੋਨਲ ਕਮਿਸ਼ਨਰ ਸਾਹਿਬ ਸਾਨੂੰ ਮਿਲੇ ਸੀ ਲੇਕਿਨ ਉਹਨਾਂ ਨੇ ਵੀ ਉਸ ਟਾਈਮ ਝੂਠ ਬੋਲਿਆ ਤੁਹਾਡੇ ਮੀਡੀਆ ਸਾਹਮਣੇ ਕਹਿ ਰਹਿਆ ਹੁਣ ਤੱਕ ਡੀ ਜ਼ੋਨ ਦੇ ਬਹੁਤ ਸਾਰੇ ਕੰਮਚਾਰੀ ਨੇ ਜਿਨ੍ਹਾਂ ਦੀ ਤਨਖਾਵਾ ਰਿਲੀਜ਼ ਨਹੀਂ ਹੋਈਆਂ ਲੇਕਿਨ ਸਾਨੂੰ ਅੱਜ ਇੱਕ ਗੱਲ ਦੀ ਸਾਡੀ ਡਿਮਾਂਡ ਹੈ ਕਿ ਜਦ ਤੱਕ ਤੁਸੀਂ ਇਹ ਸੁਨਿਸ਼ਚਿਤ ਨਹੀਂ ਕਰੋਗੇ ਇੱਕ ਤਰੀਨ ਤਨਖਾਹ ਮਿਲੇਗੀ ਮਿਲੇਗੀ ਉਨ ਤੱਕ ਇਹ ਤਰਮਾਸ ਤਰਨਾ ਸਮਾਪਤ ਨਹੀਂ ਹੋਏਗਾ ਸਾਡੇ ਨਾਲ ਕਿੰਨੇ ਲੋਕ ਨੇ ਸਾਡੇ ਨਾਲ ਇਸ ਟਾਈਮ ਬਹੁਤ ਆਰੀ ਸਾਡੀਆਂ ਪੈਣਾ ਵੀ ਆ ਮਾਤਾਵਾ ਵੀ ਆ ਭਰਾ ਵੀ ਆ ਛੋਟੇ ਵੀਰ ਵੀ ਆ ਬਹੁਤ ਆ ਰਹੇ ਸਾਡੇ ਨਾਲ ਗਰਾਂ ਨੂੰ ਚਲਾਉਣ ਲਈ ਕਿੰਨੀ ਕੁ ਮੁਸ਼ਕਿਲ ਆ ਰਹੀ ਤੁਮੇ ਇਸ ਤਰ੍ਹਾਂ ਦੋ ਦਿਨ ਪਹਿਲਾਂ ਵੀ ਇਹੀ ਸਰਕਾਰਾਂ ਨੇ ਅਲੱਗ-ਅਲੱਗ ਤਰੀਕੇ ਨਾਲ ਧਮਕੀਆਂ ਦੇਣ ਦੀ ਕੋਸ਼ਿਸ਼ ਕੀਤੀ ਕਿ ਇਹ ਧਰਨਾ ਤੁਸੀਂ ਨਾ ਦਿਓ ਲੇਕਿਨ ਜੇ ਅੱਜ ਇਹ ਡਿਸੀਜਨ ਇਥੋਂ ਨਾ ਨਿਕਲਿਆ ਤੇ ਅਸੀਂ ਇਥੋਂ ਉੱਠਣ ਵਾਲੇ ਨਹੀਂ ਆ ਮਾਨੀਓ ਕਮਿਸ਼ਨਰ ਸਾਹਿਬ ਅਗਲੀ ਵਾਰ ਇਹ ਧਰਨਾ ਤੁਹਾਡੇ ਘਰ ਦੇ ਬਾਹਰ ਨਹੀਂ ਤੁਹਾਡੇ ਘਰ ਦੇ ਅੰਦਰ ਲੱਗੇਗਾ ਤੇ ਹੋਰ ਕੀ ਖਾਊਗਾ ਕਦੇ ਉਸ ਘਰ ਰੋਟੀ ਮੰਗਦੇ ਆ ਕਦੇ ਉਸ ਘਰ ਰੋਟੀ ਮੰਗਦੇ ਕਦੇ ਉੱਤੋਂ ਵਿਆਜ ਤੇ ਪੈਸੇ ਫੜਦੇ ਆ ਕਦੇ ਉੱਤੋਂ ਉਧਾਰ ਫੜਦੇ ਆ ਸਾਡੇ ਜਿਹੜੇ 20 20 50 50 ਗਾਈ ਦੇ ਮਕਾਨ ਸੀ ਉਹ ਗਰਵੀ ਪਏ ਆ ਵਿਕ ਗਏ ਆ ਬੱਚਿਆਂ ਨੂੰ ਸਕੂਲ ਚ ਵੜ ਨਹੀਂ ਦਿੱਤਾ ਜਾ ਰਿਹਾ ਅਗਲੇ ਮਹੀਨੇ ਭਗਵੰਤ ਮਾਨ ਸਾਹਿਬ ਫਾਈਨਲ ਐਗਜ਼ਾਮ ਨੇ ਬੱਚਿਆਂ ਨੂੰ ਇਹ ਕਹਿ ਕੇ ਚੇਤਾਵਨੀ ਦੇ ਕੇ ਸਕੂਲਾਂ ਬਾਹਰ ਕੱਢ ਦਿੱਤਾ ਜਾਂਦਾ ਕਲਾਸ ਤੋਂ ਬਾਹਰ ਖੜੇ ਕਰ ਦਿੱਤਾ ਜਾਂਦਾ ਕਿ ਫੀਸ ਜਮ੍ਹਾਂ ਕਰਾਓਗੇ ਤੇ ਰੋਲ ਨੰਬਰ ਇਸ਼ੂ ਹੋਊਗਾ ਔਰ ਤੁਸੀਂ ਇਹ ਤਾਂ ਦੇਖੋ ਕਮਿਸ਼ਨਰ ਸਾਹਿਬ ਵੀ ਆਪਣਾ ਦਰਦ ਲੈ ਕੇ ਆਏ ਸੀ ਅੰਦਰੋਂ ਤਾੜੇ ਲਵਾਤੇ ਬਜਾਏ ਗੱਲ ਸੁਣਨ ਦੇ ਵੀ ਯਾਹ ਦਫਾ ਹੋਵੇ ਕੁੱਤੇ ਉਹ ਤੁਹਾਡੀ ਗੱਲ ਨਹੀਂ ਸੁਣਨੀ ਪਰ ਤੁਹਾਨੂੰ ਗੱਲ ਦੱਸਣਾ ਕਮਿਸ਼ਨਰ ਸਾਹਿਬ ਕਿ ਕੁੱਤਾ ਹੀ ਸਭ ਤੋਂ ਵਫਾਦਾਰ ਜਾਨਵਰ ਹੈ ਇਸ ਦੇਸ਼ ਨੂੰ ਬਚਾਉਣ ਵਾਲੇ ਜੇ ਬਾਰਡਰ ਤੇ ਸੈਨਿਕ ਆ ਤੇ ਅਸੀਂ ਵੀ ਸਫਾਈ ਸੈਨਿਕਾਂ ਸਫਾਈ ਸੈਨਿਕ ਦੀ ਕੋਈ ਜਾਤ ਨਹੀਂ ਹੈ ਤਰਨਾ ਸਾਨੂੰ ਆਸ਼ਵਾਸ਼ਣ ਦਿੱਤਾ ਪੁਲਿਸ ਅਫਸਰਾਂ ਨੇ ਕਿ ਅਸੀਂ ਤੁਹਾਡੀ ਮੀਟਿੰਗ ਕਰਾ ਰਹੇ ਆ ਕਮਿਸ਼ਨਰ ਸਾਹਿਬ ਦਾ ਕੋਈ ਨੁਮਾਇੰਦਾ ਕਮਿਸ਼ਨਰ ਸਾਹਿਬ ਕਹਿੰਦੇ ਟ੍ਰੇਨਿੰਗ ਤੇ ਨੇ ਲੇਕਿਨ ਜੇ ਅੱਜ ਉਸ ਬੰਦੇ ਨੇ ਵੀ ਸਾਨੂੰ ਲਿਖਤ ਜਾਂ ਤੁਹਾਡੇ মিডিਆ ਸਾਹਮਣੇ ਮੌਕਿਕ ਕੋਈ ਜਵਾਬ ਸੰਤੁਸ਼ਟਪੂਰਨ ਨਹੀਂ ਦਿੰਦਾ ਤੇ ਅਸੀਂ ਇਹ ਜਿਹੜਾ ਪ੍ਰੋਟੈਸਟ ਆ ਇਦਾਂ ਹੀ ਜਾਰੀ ਰੱਖਾਂਗੇ ਚਾਹੇ ਸਾਨੂੰ ਤੁਸੀਂ ਭਰਾ ਕਹੋ ਜਾਂ ਬਾਕੀ ਕਹਿਣ ਇਹ ਵਾਕਈ ਉੱਥੇ ਮੇਰੇ ਇੱਕ ਭਰਾ ਨੇ ਕਹੀ ਆ ਅਸੀਂ ਕਿਸੇ ਪੋਲਿਟਿਕਲ ਬੰਦੇ ਮਗਰ ਨਹੀਂ ਆਏ ਕਿਸੇ ਪੋਲਿਟਿਕਲ ਸਿਸਟਮ ਤੇ ਨਹੀਂ ਆਏ ਇੱਕ ਗਰੀਬ ਦਾਦਰ ਜਿਹੜਾ ਦਰਜਾ 4 ਮਲਾਜਮ ਆ ਜੇ ਸਾਡੇ ਪੁਲਿਸ ਵਾਲੇ ਭਰਾਵਾਂ ਨੂੰ ਤਨਖਾਹ ਕਿੰਨੂੰ ਮਿਲ ਸਕਦੀ ਆ ਬਾਕੀ ਡਿਪਾਰਟਮੈਂਟਾਂ ਦੇ ਜਿਹਨੂੰ ਮਿਲ ਸਕਦੀ ਆ ਤੇ ਭਾਈ ਅਸੀਂ ਕਿਹੜਾ ਗੁਨਾਹ ਕਰਤਾ ਸਾਨੂੰ ਗੁਨਾਹ ਆ ਕੇ ਦੱਸ ਤਾਂ ਦੋ ਉਹ ਗੁਨਾਹ ਵਾਰੇ ਅਸੀਂ ਵੀ ਜਾਣੂ ਹੋ ਜੀਏ ਲੇਕਿਨ ਅੱਜ ਅਸੀਂ ਇਹ ਥੋਣੀ ਜਾਣ ਲੱਗੇ ਜਦ ਤੱਕ ਕਮਿਸ਼ਨਰ ਸਾਹਿਬ ਸਾਨੂੰ ਆਸ਼ਵਾਸ਼ਣ ਨਹੀਂ ਮਿਲੇਗਾ ਅਗਲੀ ਵਾਰ ਇਹ ਆ ਵੀ ਜੇ ਸਾਨੂੰ ਆਸ਼ਵਾਸ਼ਣ ਦੇਣ ਤੋਂ ਬਾਅਦ ਵੀ ਤੁਸੀਂ ਕਮਿਟਮੈਂਟ ਤੇ ਪੂਰੇ ਨਾ ਉਤਰੇ ਤੇ ਤੁਹਾਡੀ ਕੋਠੀ ਦੇ ਅੰਦਰ ਵੱੜ ਕੇ ਪ੍ਰੋਟੈਸਟ ਕਰਾਂਗੇ ਪਤਾ ਨਹੀਂ ਅੱਜ ਕਿਹੜੇ ਕੱਪੜੇ ਤਾਰੇਗੇ ਕਿ ਕੱਪੜੇ ਸਰ ਇਹ ਸਾਡੇ ਕੱਪੜੇ ਅਸੀਂ ਉਤਾਰੇ ਨਹੀਂ ਆ ਸਾਡੇ ਕੱਪੜੇ ਉਤਰਵਾਏ ਗਏ ਆ ਸਰਕਾਰ ਨੇ ਸਾਡੇ ਕੱਪੜੇ ਲਵਾਤੇ ਆ ਮਜਬੂਰ ਕਰਤਾ ਸਾਨੂੰ ਕੱਪੜੇ ਉਤਾਰਨ ਤੇ ਮੈਂ ਬਬਲੂ ਹਨਾਰਿਆ ਅੱਜ ਅਸੀਂ ਭਗਵਾਨ ਵਾਲਮੀਕੀ ਸੇਵਕ ਸੰਗ ਵੱਲੋਂ ਰਵੀ ਬਾਲੀ ਜੀ ਦੀ ਅਧਿਖਸ਼ਤਾ ਹੇਠ ਆਪਣੀ ਜਿਹੜੀ ਪਹਿਲਾਂ ਮੰਗ ਪੱਤਰ ਅਸੀਂ ਦਿੱਤਾ ਸੀਗਾ ਕਿ ਦਰਜਾ 4 ਕਰਮਚਾਰੀ ਜਿਹੜੇ ਆ ਉਹਨਾਂ ਦੀ ਤਨਖਾਹ ਹਰ ਮਹੀਨੇ ਦੀ ਇੱਕ ਤਰੀਕ ਨੂੰ ਪੈ ਜਾਣੀ ਚਾਹੀਦੀ ਆ। ਉਸ ਦੇ ਸਬੰਧ ਵਿੱਚ ਅਸੀਂ ਸਾਨੂੰ ਰੋਸ ਮਾਰਚ ਕਰਨਾ ਪਿਆ ਜਿਹਦੇ ਵਾਸਤੇ ਸਾਡਾ ਅਲਟੀਮੇਟ ਪਹਿਲੇ ਦਿੱਤਾ ਪਿਆ ਸੀ ਵੀ ਜੇਕਰ ਅੱਜ ਇੱਥੇ ਸਾਡੀ ਮੰਗ ਪੂਰੀ ਨਹੀਂ ਹੁੰਦੀ ਔਰ ਕੋਈ ਅਧਿਕਾਰੀ ਸਾਨੂੰ ਆ ਕੇ ਆਸ਼ਵਾਸਨ ਨਹੀਂ ਦਿੰਦਾ ਗਰੰਟੀਡ ਕਿ ਹਰ ਮਹੀਨੇ ਇੱਕ ਤਰੀਕ ਨੂੰ ਦਰਜਾ 4 ਮਲਾਜਮਾਂ ਦੀਆਂ ਤਨਖਾਹਾਂ ਜਿਹੜੀਆਂ ਉਹਨਾਂ ਦੇ ਖਾਤੇ ਵਿੱਚ ਬੈ ਜਾਣਗੀਆਂ ਉਦੋਂ ਤੱਕ ਅਸੀਂ ਇਹ ਤਰਨਾ ਨਹੀਂ ਛੱਡਾਂਗੇ ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਜੇਕਰ ਅੱਜ ਕਿਤੇ ਨਾ ਕਿਤੇ ਢਿਲਮਟ ਹੁੰਦੀ ਆ ਤੇ ਅਗਲਾ ਜਿਹੜਾ ਸਾਡਾ ਬੜਾ ਹੋਏਗਾ ਉਹ ਨਗਰ ਨਿਗਮ ਕਮਿਸ਼ਨਰੀ ਕੋਠੀ ਦਾ ਕਰਾਹ ਹੋਏਗਾ ਜਿਵੇਂ ਹੁਣ ਬਾਲੀ ਜੀ ਉਹਨਾਂ ਦਾ ਇਲਾਕੇ ਕਈ ਬੰਦੇ ਆਪਣੇ ਬਸਤਰ ਵੀ ਉਤਾਰਿਆ ਸਰਕਾਰ ਨੇ ਸਾਨੂੰ ਨੰਗੇ ਕਰਤਾ ਜਿਵੇਂ ਕਿ ਬੰਸੀ ਲਾਲ ਪ੍ਰੇਮੀ ਜੀ ਨੇ ਕਿਹਾ ਸੀਗਾ ਕਿ ਅਸੀਂ ਸਰਕਾਰ ਲਿਆਂਦੀ ਸੀ ਵੀ ਸਾਡੇ ਦੁੱਖਾਂ ਤਕਲੀਫਾਂ ਨੂੰ ਠਕੇਗੀ ਸਾਡੇ ਦੁੱਖਾਂ ਤਕਲੀਫਾਂ ਦਾ ਨਿਵਾਰਨ ਹੋਏਗਾ ਬੜੇ ਵੱਡੇ ਪੱਦਰ ਤੇ ਚੁਣ ਕੇ ਨਵੇਂ ਨਵੀਆਂ ਅਸੀਂ ਸਰਕਾਰ ਲੈ ਕੇ ਆਏ ਆ ਪਰ ਇਹ ਸਰਕਾਰ ਨੇ ਸਾਡੇ ਦੁੱਖਾਂ ਤਕਲੀਫਾਂ ਨੂੰ ਤੱਕੀ ਠਗਣਾ ਸੀਗਾ ਸਾਡੇ ਅਨ ਅਨਸਾਰ ਸਾਡੇ ਕੱਪੜੇ ਵੀ ਲਵਾਤੇ ਜੀ ਤੁਹਾਡੀਆਂ ਮੰਗਾ ਨਹੀਂ ਬੰਨੀਆਂ ਆਏ ਨੇ ਮੈਸਟਰ ਤੁਹਾਡਾ ਹੋਰ ਕੀ ਹੋਏਗਾ ਹਜੇ ਤਾਂ ਇੱਥੇ ਬੈਠੇ ਆ ਜੀ ਜੇਕਰ ਹੱੇ ਵੀ ਕੋਈ ਨਹੀਂ ਅਧਰੋਂ ਕੋਈ ਸਟੈਪ ਹੁੰਦਾ ਕੋਈ ਸਾਨੂੰ ਗਰੰਟਡ ਨਹੀਂ ਮਿਲਦੀ ਸਿਸਟਮ ਫਿਰ ਅਸੀਂ ਨਗਰ ਨਿਗਮ ਕੋ ਮਿਸਟਰ ਦੀ ਕੋਠੀ ਦਾ ਘਰਾਵ ਕਰਾਂਗੇ ਹੁਣ ਅਣ ਮਿੱਥੇ ਸਮੇ ਲਈ ਉੱਥੇ ਧਰਨੇ ਤੇ ਬੈਠਾਂਗੇ ਤਨਖਾਹਾਂ ਵਾ ਤਾਂ ਕੋਈ ਸਿਰ ਪੈਰੀ ਆਣੀ ਜੀ ਹਰ ਮਹੀਨੇ ਦੀ ਤਨਖਾਹ ਪਹਿਲੀ ਗੱਲ ਤਾਂ 20 25 ਦਿਨ ਲੇਟ ਹੁੰਦੀ ਆ ਕੋਈ ਕਲਰ ਫੋਨ ਨਹੀਂ ਚੱਕਦਾ ਜੇ ਕਿਸੇ ਨੂੰ ਕੋਈ ਪੁੱਛਣ ਦੀ ਗੱਲ ਕਰੀਏ ਤਾਂ ਉਹਨਾਂ ਦੀ ਇੱਕੋ ਗੱਲ ਹੁੰਦੀ ਹੈ ਜੀ ਵੀ ਬਣਾ ਰਹੇ ਆ ਬਣਾ ਰਹੇ ਆ ਪੂਰਾ ਮਹੀਨਾ ਲੱਗ ਜਾਂਦਾ ਉਹਨਾਂ ਨੂੰ ਤਨਖਾਹਾਂ ਬਣਾਉਂਦੇ ਬਣਾਉਂਦੇ ਔਰ ਕਈਆਂ ਦੀਆਂ ਤਨਖਾਹਾਂ 3 ਮਹੀਨੇ ਤੋਂ ਪਈਆਂ ਕਿ ਜੇ 6 ਮਹੀਨੇ ਤੋਂ ਪਈਆਂ ਕਈਆਂ ਦੀਆਂ ਸਾਲ-ਸਾਲ ਤੋਂ ਪਈਆਂ ਕਈਆਂ ਦੇ ਤਾਂ ਚੁੱਲ੍ਹੇ ਵੀ ਨਹੀਂ ਜਗਦੇ ਕਿ 6-6 ਮਹੀਨੇ ਹੋ ਗਏ ਸਮਝ ਜਾਇਆ ਉਹ ਇਹਨਾਂ ਨੇ ਆਪਣਾ ਇੱਕ ਪ੍ਰਾਈਵੇਟ ਪ੍ਰਾਈਵੇਟ ਫਾਈਨਾਂਸ ਕੰਪਨੀ ਖੋਲੀ ਹੋਈ ਆ ਇਹ ਅਧਿਕਾਰੀ ਅਧਿਕਾਰੀ ਪ੍ਰਾਈਵੇਟ ਵਿਆਜੜੀਆਂ ਨਾਲ ਮਿਲ ਕੇ ਇਹਨਾਂ ਮੁਲਾਜ਼ਮਾਂ ਨੂੰ ਹੀ ਵਿਆਜ ਤੇ ਪੈਸੇ ਦੇ ਦਿੰਦੇ ਆ ਇਹਨਾਂ ਦੇ ਏਟੀਐਮ ਰੱਖ ਲੈਂਦੇ ਆ ਮੁੜ ਕੇ ਜਦੋਂ ਤਨਖਾਹ ਆਂਦੀ ਆ ਫਿਰ ਆਪਣੇ ਮੋٹے ਵਿਆਜ ਦੇ ਨਾਲ ਇਹਨਾਂ ਦੀ ਰਕਮ ਕੱਟ ਕੇ ਜਿਹੜੀ ਹੈਗੀ ਆ ਉਹ ਪੂਰੇ ਸੂਰੇ ਕਰ ਦਿੰਦੇ ਵਿੱਚ ਤਨਖਾਹ ਤਾਂ ਆਂਦੀ ਨਹੀਂ ਘਰ ਚਲਾਣ ਲਈ ਵਿਆਜ ਤੇ ਪੈਸੇ ਚੱਕਣੇ ਪੈਣੇ ਫਿਰ ਇਹਨਾਂ ਨੂੰ ਫਿਰ ਉਹ ਇਹਨਾਂ ਕੋਲ ਹੀ ਜਾਂਦੇ ਆ ਸਿਬਲ ਇਹਨਾਂ ਦੇ ਨਾਲ ਸਾਜੀ ਦੇ ਨਾਲ ਖਰਾਬ ਕੀਤੇ ਹੋਏ ਆ ਕਿਉਂਕਿ ਤਨਖਾਹ ਟਾਈਮ ਸਰ ਨਹੀਂ ਆਂਦੀ ਕਿਸ਼ਤਾਂ ਬਹੁਤ ਹੋ ਜਾਂਦੇ ਬੈਂਕਾਂ ਦੀਆਂ ਜਦੋਂ ਸਿਬਲ ਗਰਾਵ ਹੁੰਦੇ ਅੱਗੋਂ ਇਹਨਾਂ ਨੂੰ ਲੋਨ ਮਿਲਦਾ ਨੇ ਕੀ ਮੰਗਤਾ ਹੈ ਮੰਗੇ ਵੀ ਬਸ ਛੋਟੀ ਚਾਹੀਦੀ ਆ ਵੀ ਹਰ ਇੱਕ ਤਰੀਕ ਨੂੰ ਇਹਨਾਂ ਦੇ ਖਾਤੇ ਵਿੱਚ ਤਨਖਾਹ ਜਿਵੇਂ ਪੰਜਾਬ ਸਰਕਾਰ ਦੇ ਬਾਕੀ ਵਿਭਾਗਾਂ ਦੇ ਮਲਾਈਮਾਂ ਦੇ ਖਾਤਿਆਂ ਵਿੱਚ ਆ ਜਾਂਦੀ ਇਸ ਵਿਭਾਗ ਦੇ ਵਿੱਚ ਵੀ ਇੱਕ ਤਰੀਕ ਨੂੰ ਤਨਖਾਹ ਨਹੀਂ ਚਾਹੀਦੀ ਖਾਤੇ ਲਈ ਤੁਸੀਂ ਜੋ ਨੇ ਆਏ ਹੋ ਸਰ ਇਹਨਾਂ ਨੇ ਐਕਚੁਅਲੀ ਇਹਨਾਂ ਦੀ ਜਿਹੜੀ ਮੰਗ ਆ ਉਹ ਬਿਲਕੁਲ ਜੈਨੂਇਨ ਆ ਇਹ 4 ਦਿਨ ਪਹਿਲਾਂ ਇਹਨਾਂ ਨੇ ਡੀ ਜ਼ੋਨ ਤੇ ਵੀ ਆ ਕੇ ਹੀ ਮੰਗ ਪੱਤਰ ਦਿੱਤਾ ਸੀ ਹਫਤਾ ਪਹਿਲਾਂ ਪਿਛਲੇ ਹਫਤੇ ਦੀ ਗੱਲ ਆ 4 ਦਿਨ ਹੀ ਆ ਤੇ ਔਰ ਕਿਉਂਕਿ ਮਾਨਯੋ ਕਮਿਸ਼ਨਰ ਸਾਹਿਬ ਦੀ ਇੱਕ ਦਿੱਲੀ ਪ੍ਰੋਗਰਾਮ ਸੀਗਾ ਤੇ ਇੱਕ ਚੰਡੀਗੜ੍ਹ ਸੀਗਾ ਤੇ ਥੋੜਾ ਜਿਹਾ ਆਪकी ਸਰਕਾਰ ਆਪਕੇ ਦਵਾਰ ਕੈਂਪਾਂਦ ਕਰਕੇ ਸਾਡਾ ਮੇਲ ਨਹੀਂ ਹੋ ਪਾਇਆ ਤੇ ਜਿਹੜੀ ਇਹਨਾਂ ਦੀ ਮੰਗ ਆ ਉਹ ਬਿਲਕੁਲ ਜੈਨੂਇਨ ਆ ਅਸੀਂ ਕਮਿਸ਼ਨਰ ਸਾਹਿਬ ਤੱਕ ਪਹੁੰਚਾਤੀ ਆ ਔਰ ਮੇਰੀ 100% ਕੋਸ਼ਿਸ਼ ਹੋਊਗੀ ਕਿ ਜਿਹੜੀ ਇਹਨਾਂ ਦੀ ਮੰਗ ਆ ਵੀ ਇੱਕ ਪਹਿਲੇ ਹਫਤੇ ਦੀ ਕਿਸੇ ਵੀ ਤਰੀਕ ਨੂੰ ਫੋਰਥ ਕਲਾਸ ਮੁਲਾਜ਼ਮ ਦੀ ਤਰਖਾ ਪੈਣੀ ਚਾਹੀਦੀ ਆ ਤੇ ਮੈਂ ਵੀ ਕਹਿੰਦਾ ਵੀ 100% ਪੈਣੀ ਚਾਹੀਦੀ ਆ ਅਸੀਂ ਕੱਲ ਨੂੰ ਮਾਂਜੂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਮੈਂ ਬਾਲੀ ਜੀ ਨੂੰ ਤੇ ਹੋਰ ਇਹਨਾਂ ਦੇ ਜਿਹੜੇ ਮੋਤਬਰ ਬੰਦੇ ਨੇ ਉਹਨਾਂ ਨੂੰ ਬੁਲਾ ਲਿਆ ਅਸੀਂ ਇਹਨਾਂ ਦੀ ਇੱਕ ਪਰਸਨਲ ਮੀਟਿੰਗ ਕਮਿਸ਼ਨਰ ਸਾਹਿਬ ਨਾਲ ਕਰਾ ਕੇ ਉਹ ਫਿਕਸ ਕਰਨ ਦੀ ਕਰਾਂਗੇ ਇਹਨਾਂ ਨੇ ਰੋਜ਼ ਦੇ ਮਾਰੇ ਕੱਪੜੇ ਵੀ ਉਤਾਰੇ ਸੀ ਤੁਸੀਂ ਆ ਕੇ ਪਵਾਏ ਪਕੜ ਪਰ ਤੋਂ ਦੇ ਆ ਠੀਕ ਨਹੀਂ ਤੇ ਜਦੋਂ ਪਿਛਲੀ ਵਾਰੀ ਮਿਲ ਕੇ ਗਏ ਨੇ ਉਦੋਂ ਬੜੇ ਸੋਬਰ ਢੰਗ ਨਾਲ ਮਿਲੇ ਨੇ ਹੁਣ ਉਹ ਨਹੀਂ ਹੱਲ ਹੋਇਆ ਤੈਅ ਕੀਤਾ ਹੁਣ ਕਪੜੇ ਲਾਏ ਨੇ ਤੇ ਸਾਡਾ ਕੋਸ਼ਿਸ਼ ਆ ਵੀ ਇਹਨਾਂ ਦੀ ਜੈਨੂਨ ਮੰਗ ਨੂੰ ਜੈਨੂਨ ਤਰੀਕੇ ਨਾਲ ਮੰਨਿਆ ਜਾਵੇ ਠੀਕ ਹੈ ਜੀ ਠੀਕ ਹੈ ਸਾਡੇ ਇਹ ਵਾਲੇ ਥੋੜਾ ਜਿਆਦਾ ਦੱਸੋ ਕੀ ਹੈ ਕੋਈ ਮੁਲਾਜ਼ਮਾਂ ਦੀ ਕੋਈ ਡਿਮਾਂਡਸ ਨੇ ਇਹਨਾਂ ਦੀ ਕੋਈ ਸੈਲਰੀ ਵਗੈਰਾ ਨਹੀਂ ਮਿਲੀ ਇਹਨਾਂ ਦੇ ਆਫੀਸਰਸ ਨਾਲ ਕਾਰਪੋਰੇਸ਼ਨ ਦੇ ਸੀਨੀਅਰ ਆਫੀਸਰ ਨਾਲ ਇਹਨਾਂ ਦੀ ਗੱਲ ਕਰਵਾ ਰਹੇ ਆ ਜੀ ਇਹ ਮੈਮੋਰੰਡਮ ਵਗੈਰਾ ਦੇਣਗੇ ਜੀ ਕੋਈ ਗੱਲ ਆ ਰਹੀ ਹੈ ਆਫੀਸਰ ਮੌਕੇ ਤੇ ਸਰ ਜੀ ਲੈਟ ਪਿੱਛੇ ਲਈ ਜੰਨੂ ਚਾਹ ਕਿਤੇ ਬੈਠੇ ਹੋਏ ਇੱਕ ਮਿੰਟ ਲਈ ਬੈਠੇ ਸੀ ਨਾ ਉਹ ਸਮਝਾਇਆ ਜੀ ਸਿਆਣੇ ਨੇ ਸਮਝ ਗਏ ਸਾਰੇ ਹੁਣ ਆ ਰਹੇ ਜੀ ਕੋਈ ਬਿਲਕੁਲ ਆ ਰਿਹਾ ਜੀ ਐਡੀ